ਸੰਗੀਤ ਆ ਉਹ ਤਾਂ ਸੰਗੀਤ ਹੈ ਜੇ ਉਹ ਫਿਲਮ ਨਾਲ ਜੁੜ ਕੇ ਆਵੇ, ਜੇ ਉਹ ਕਹਾਣੀ ਨੂੰ ਅੱਗੇ ਤੋਰੇ। ਇਹਨਾਂ ਗਾਣਿਆਂ ਨੇ ਇਹ ਤੁਹਾਨੂੰ ਜਾਂ ਪ੍ਰੋਮੋ ਨੇ ਤੁਹਾਨੂੰ ਫਿਲਮ ਦਾ ਇੱਕ ਟ੍ਰੇਲਰ ਇਸ ਤਰ੍ਹਾਂ ਦਿਖਾਇਆ ਕਿ ਤੁਹਾਨੂੰ ਲੱਗਿਆ ਕਿ ਹਾਂ, ਸਾਨੂੰ ਦੇਖਣੀ ਚਾਹੀਦੀ ਹੈ। ਔਰ ਜਿਹੜੀ ਸਾਡੀ ਕੋਸ਼ਿਸ਼ ਹੈ ਕਿ ਪਰਿਵਾਰ ਆਉਣ, ਉਹ ਸਫਲ ਹੋ ਰਹੇ ਆਪਾਂ ਉਹਦੇ 'ਚ।
ਮਾਨ ਸਾਹਿਬ,
ਕਰ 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 ਮੇਰੀ ਜਾਨ ਤਾਂ ਗਰਮੀ ਹੈ, ਮੈਨੂੰ ਪਤਾ। ਇਹ ਇੱਕ ਆਪਾਂ ਇਕੱਲੇ ਇਕੱਲੇ, ਮੈਂ ਵਿਹਲਾ ਹੀ ਹਾਂ, ਮੈਨੂੰ ਕੋਈ ਕੰਮ ਨਹੀਂ, ਆਹੀ ਕੰਮ ਹੈ।
ਮਾਨ ਸਾਹਿਬ, ਉਹ ਲੱਗਦਾ ਕਿ ਪੁਰਾਣੇ ਸਮੇਂ 'ਚ ਜਿਹੜੀਆਂ ਬੰਦਿਆਂ 'ਚ ਜ਼ਮੀਰਾਂ ਹੁੰਦੀਆਂ ਸੀਗੀਆਂ, ਉਹ ਹੁਣ ਨਹੀਂ ਹੈਗੀਆਂ। ਸ਼ਾਇਦ ਉਹ ਫਿਲਮਾਂ ਦਿਖਾ ਕੇ ਆਪਾਂ ਉਹ ਜਗਾ ਰਹੇ ਹਾਂ।
ਦੇਖੋ, ਇੱਕ ਚੀਜ਼ ਦਿਮਾਗ 'ਚ ਪਾਓ ਆਪਾਂ ਸਾਰੇ, ਮੈਂ ਆ ਚਾਹੇ ਤੁਸੀਂ, ਜਿਹੜਾ ਸਿਸਟਮ ਹੈ ਇਹ ਟੋਟਲ ਸਿਸਟਮ ਜਿਹਨੂੰ ਮੁਲਕ ਦਾ ਕਹਿ ਲਓ ਜਾਂ ਦੁਨੀਆ ਚਲਾਉਣ ਵਾਲਾ, ਇਹ ਬਹੁਤ ਸਟਰੋਂਗ ਹੈ। ਇਹ ਸੱਤ ਤੋਂ ਦਸ ਵੀਹ ਸਾਲ ਅੱਗੇ ਸੋਚਦਾ, ਅਸੀਂ ਬਹੁਤ ਬਾਅਦ 'ਚ ਸਾਡੀ ਅੱਖ ਖੁੱਲ੍ਹਦੀ ਹੈ। ਇਸੇ ਕਰਕੇ ਕਿਸੇ ਕੰਮ ਲਈ ਧਰਨਾ ਜਾਂ ਅੰਦੋਲਨ ਸ਼ੁਰੂ ਹੁੰਦਾ, ਕਿਉਂਕਿ ਅਸੀਂ ਲੇਟ ਹੋ ਜਾਂਦੇ ਹਾਂ। ਜਾਗਰੂਕ ਕਰਨਾ ਕਲਾਕਾਰ ਤੇ ਪੱਤਰਕਾਰ ਦਾ ਕੰਮ। ਦੇਖੋ, ਆਮ ਤੌਰ 'ਤੇ ਜਿਹੜੀ ਫੇਸਬੁੱਕ ਦੀ ਦੁਨੀਆ ਹੈ ਅਲੱਗ ਹੈ, ਇਹਦੇ 'ਚ ਹਰ ਬੰਦਾ ਇਹ ਚਾਹੁੰਦਾ ਕਿ ਕੋਈ ਧਰਨਾ ਤਾਂ ਕਹਿੰਦਾ ਗਾਉਣ ਵਾਲਾ ਕਿੱਥੇ ਹੈ, ਬਾਰਡਰ 'ਤੇ ਲੜਾਈ ਹੋ ਗਈ ਚੀਨ ਦੇ, ਕਹਿੰਦੇ ਗਾਉਣ ਵਾਲੇ ਕਿੱਥੇ ਹੈ। ਇੱਦਾਂ ਨਹੀਂ ਹੁੰਦਾ। ਮੈਂ ਇਹਦੀ ਮਿਸਾਲ ਤੁਹਾਨੂੰ ਇਸ ਤਰ੍ਹਾਂ ਦੇ ਸਕਦਾ ਕਿ ਜਦੋਂ ਸਾਂਝਾ ਪੰਜਾਬ ਜਿਹੜਾ ਖਾਲਸਾ ਰਾਜ ਸੀ ਸ਼ੇਰੇ ਪੰਜਾਬ ਸਾਹਿਬ ਦਾ, ਹੁਣ ਤੁਸੀਂ ਉਹਨੂੰ ਸਾਹਮਣੇ ਰੱਖ ਲਓ, ਰਾਜ ਕਰਨ ਲਈ ਰਣਜੀਤ ਸਿੰਘ ਚਾਹੀਦਾ, ਲੜਨ ਲਈ ਰਾਮਗੜ੍ਹੀਆ ਜੱਸਾ ਸਿੰਘ, ਹਰੀ ਸਿੰਘ ਨਲੂਆ ਸਾਹਿਬ ਚਾਹੀਦੇ ਆ, ਪਰ ਲਿਖਣ ਲਈ ਸ਼ਾਹ ਮੁਹੰਮਦ ਚਾਹੀਦਾ। ਐਸੇ ਤਰ੍ਹਾਂ ਤੁਹਾਡਾ ਅਜੋਕੇ ਯੁੱਗ 'ਚ ਕੰਮ ਹੈ। ਤੁਸੀਂ ਤੇ ਅਸੀਂ ਜ਼ਰੂਰੀ ਨਹੀਂ ਕਿ ਅਸੀਂ ਧਰਨਾ ਫਰੰਟ 'ਤੇ ਜਾ ਕੇ ਲੜੀਏ, ਕਿਉਂਕਿ ਅਸੀਂ ਲੀਡਰ ਨਹੀਂ, ਅਸੀਂ ਲੀਡਰ ਨਹੀਂ ਬਣ ਸਕਦੇ ਕਿਉਂਕਿ ਸਾਡੇ 'ਚ ਉਹ ਕੁਆਲਿਟੀ ਨਹੀਂ ਹੋਊਗੀ। ਪਰ ਸਾਡੇ 'ਚ ਇਹ ਕੁਦਰਤ ਨੇ ਪਾਈ ਹੈ ਕਿ ਅਸੀਂ ਲਿਖ ਕੇ ਆਪਣੀਆਂ ਲਿਖਤਾਂ ਨਾਲ ਜਾਂ ਤੁਸੀਂ ਆਪਣੀ ਖਬਰਾਂ ਨਾਲ ਲੜ ਸਕਦੇ ਹੋ ਸਿਸਟਮ ਨਾਲ। ਔਰ ਸਾਰਾ ਕੱਟ ਕਟਾ ਕੇ ਸਾਰੇ ਨਿਕਲਦਾ ਕਿ ਗਰੀਬ ਗੁਰਬੇ ਦੇ ਹੱਕ 'ਚ ਬੋਲਣਾ, ਇਹੀ ਸਾਡੇ ਬਾਬਾ ਗੁਰੂ ਨਾਨਕ ਸਾਹਿਬ ਨੇ ਸਿਖਾਇਆ।
ਸ਼ਾਇਦ ਲੱਗਦਾ ਵੀ ਜੋ ਚੀਜ਼ ਫਿਲਮ 'ਚ ਦਿਖਾਈ ਗਈ ਹੈ, ਸੁੱਚੇ ਸੂਰਮੇ 'ਚ ਦਿਖਾਈ ਜਾ ਰਹੀ ਹੈ, ਜਿਹੜੀ ਛਾਪ ਹੈ, ਮੈਨੂੰ ਲੱਗਦਾ ਕਿ ਉਹ ਕੁਝ ਛੱਡੇਗੀ ਉਸ ਦੇ ਵਿੱਚ ਤੇ ਲੋਕ ਕੀ ਛੱਡੇਗੀ, ਕੀ ਕਿਸ ਤਰ੍ਹਾਂ ਦੀ ਛਾਪ ਛੱਡੇਗੀ ਜੀ ਉਹ?
ਦੇਖੋ, ਇਹਦੇ 'ਚ ਜਿਹੜਾ ਸਭ ਤੋਂ ਵੱਡਾ ਪੱਖ ਹੈ ਪੰਜਾਬੀਆਂ ਦਾ, ਜਦੋਂ ਤੁਸੀਂ ਤੁਸੀਂ ਪਿੰਡ ਦੇ ਹੋ ਜਾਂ ਸ਼ਹਿਰ ਦੇ ਮੈਨੂੰ ਪਤਾ, ਮੈਂ ਪਿੰਡ ਦਾ, ਜਦੋਂ ਅਸੀਂ ਪਿੰਡਾਂ 'ਚੋਂ ਚੰਡੀਗੜ੍ਹ ਪੜ੍ਹਨ ਆਉਂਦੇ ਹਾਂ ਤਾਂ ਜਿਹੜਾ ਸਾਡਾ ਪਹਿਲਾ ਸਬਕ ਉਹ ਯਾਰੀ ਹੁੰਦੀ ਹੈ। ਅਤੇ ਜਿੰਨੇ ਸਾਲ ਇੱਥੇ ਜੇ ਕੋਈ ਝਗੜਾ ਜਾਂ ਤਕਰਾਰ ਹੁੰਦਾ, ਉਹ ਸਾਰਾ ਯਾਰੀ 'ਤੇ ਖੜ੍ਹਾ ਹੁੰਦਾ। ਜੇ ਕਿਸੇ ਦੋਸਤ ਨਾਲ ਕਿਤੇ ਪੇਚਾ ਪੈ ਗਿਆ ਤਾਂ ਨਾਲ ਖੜ੍ਹ ਜਾਣਾ। ਇਸ ਫਿਲਮ ਦਾ ਜਿਹੜਾ ਪਹਿਲਾ ਪੱਖ ਉਹ ਯਾਰੀ 'ਚ ਗੱਦਾਰੀ ਵਾਲਾ, ਕਿ ਕਿਸੇ ਦੇ ਨਾਲ ਨੂਨ ਖਾ ਕੇ ਇਹ ਘੁੱਕ ਵਾਂਗੂ ਨਹੀਂ ਕਰਨਾ
ਉਹ ਜਿਵੇਂ ਕਹਿੰਦੇ ਸੀ ਪੱਗ ਵੱਟ ਭਰਾ ਨੇ ਪੱਗ ਵਟਾ ਲੀਆਂ ਸੀ ਉਹ ਸਮੇਂ ਦੀਆਂ ਹੁਣ ਉਹ ਚੀਜ਼ਾਂ।
ਪੱਗ ਵੱਟ ਭਰਾ, ਇਸੇ ਕਰਕੇ ਉਹ ਫਿਲਮ 'ਚ ਉਹ ਡਾਇਲਾਗ ਬੜਾ ਬੜਾ ਮਾਈਲਡ ਹੈ, ਗੁਰਪ੍ਰੀਤ ਨੇ ਲਿਖਿਆ ਕਿ ਕੀ ਲੈਣਾ ਹੈ, ਉਹ ਕਹਿੰਦਾ ਪੱਗ ਲੈਣਾ ਹੈ। ਇਹ ਸਾਡਾ ਸਵੈਗ ਹੈ ਪੰਜਾਬੀਆਂ ਦਾ।
ਇਹ ਤਾਂ ਇੱਕ, ਸੌਰੀ, ਮੈਨੂੰ ਇੱਕ ਗੱਲ ਯਾਦ ਆਈ ਆ। ਭਾਜੀ ਉਹਨਾਂ ਨੇ ਕਿਹਾ ਵੀ ਇਹ ਕੀ ਛਾਪ ਛੱਡੇਗੀ। ਮੇਰਾ ਕੰਮ ਵੈਸੇ ਫਿਲਮ ਦੇ ਵਿੱਚ ਥੋੜਾ ਥੋੜਾ ਹਸਾਉਣਾ ਹੈ। ਮੈਨੂੰ ਇੱਕ ਗੱਲ ਯਾਦ ਆ ਗਈ, ਇਸ ਕਰਕੇ ਮੈਂ ਉਹ ਗੱਲ ਕਰਨ ਲੱਗਿਆ। ਆਪਣੇ ਨਾ ਇੱਕ ਪ੍ਰਗਟ ਜੀ ਸੀਗੇ ਫਿਲਮ ਦੇ ਵਿੱਚ ਮਾਸੜ, ਉਹ ਵੀ ਮਾਸੜ ਸੀ, ਇਹ ਵੀ ਮਾਸੜ ਆ, ਉਹ ਵੀ ਮਾਸੜ ਸੀ। ਉਹਨਾਂ ਦੇ ਨਾ ਇੱਕ ਛਾ- ਛਾਪ ਪਾਈ ਸੱਚੀ ਸੋਨੇ ਦੀ ਤੇ ਇੱਕ ਆਪਣੇ ਅਸਿਸਟੈਂਟ ਨੇ ਲਵਾਤੀ ਕਿ ਇਹ ਨਾ ਜੀ ਇਹ ਛਾਪ ਦੀ।